ਅੱਜ ਬਾਰਾਂ ਜਨਵਰੀ ਗਿਆਰਾਂ ਵਜੇ ਤੱਕ ਦੀਆਂ ਚਾਰ ਵੱਡੀਆਂ ਖਬਰਾਂ ਨੇ। ਪਹਿਲੀ ਖਬਰ ਹੈ ਕਿ ਰਾਜਾ ਵੜਿੰਗ ਦਾ ਤੇ ਕਮਲਜੀਤ ਬਰਾੜ ਦਾ ਵੱਡਾ ਪੇਚਾ ਪਿਆ, ਲੜਾਈ ਹੋਈ ਹੈ। ਔਰ ਇਹ ਲੜਾਈ ਹੋਈ ਕਿੱਥੇ ਹੈ? ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਕੱਲ ਜਿਹੜੇ ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਗੋਲੀ ਵੱਜਣ ਕਾਰਨ ਮੌਤ ਹੋ ਗਈ ਸੀ ਔਰ ਉਸ ਦਾ ਕੱਲ ਅੰਤਮ ਸੰਸਕਾਰ ਸੀ, ਔਰ ਅੰਤਮ ਸੰਸਕਾਰ ਦੇ ਉੱਪਰ ਇਹ ਚੰਦ ਚੜਿਆ, ਅੰਤਮ ਸੰਸਕਾਰ ਦੇ ਉੱਪਰ ਇਹ ਖਲਾਰਾ ਪਾਇਆ ਗਿਆ, ਇਹ ਰੌਲਾ ਪਿਆ ਔਰ ਪੂਰੇ ਮੀਡੀਆ ਦੇ ਵਿੱਚ ਹੁਣ ਇਹਦੀ ਚਰਚਾ ਚੱਲ ਰਹੀ ਹੈ। ਚਰਚਾ ਹੋ ਰਹੀ ਹੈ ਵੀ ਗਲਤ ਕੌਣ ਹੈ ਤੇ ਠੀਕ ਕੌਣ ਹੈ, ਕਿਉਂਕਿ ਰਾਜਾ ਵੜਿੰਗ ਕਾਂਗਰਸ ਪ੍ਰਧਾਨ ਤੇ ਕਾਂਗਰਸ ਦਾ ਹੀ ਇੱਕ ਹੋਰ ਜਿਹੜਾ ਐਮਐਲਏ ਰਿਹਾ ਦਰਸ਼ਨ ਬਰਾੜ ਬਾਘਾ ਪੁਰਾਣਾ ਤੋਂ, ਉਹਦਾ ਪੁੱਤਰ ਕਮਲਜੀਤ ਸਿੰਘ ਬਰਾੜ, ਉਹਨਾਂ ਦੇ ਵਿਚਾਲੇ ਜਿਹੜੀ ਤਕਰਾਰ ਹੋਈ ਹੈ, ਝਗੜਾ ਹੋਇਆ, ਔਰ ਇਹ ਝਗੜਾ ਉੱਥੇ ਹੀ ਹੋਇਆ ਜਿੱਥੇ ਅੰਤਮ ਰਸਮਾਂ ਚੱਲ ਰਹੀਆਂ ਸੀਗੀਆਂ ਐਮਐਲਏ ਗੁਰਪ੍ਰੀਤ ਗੋਗੀ ਦੀਆਂ। ਹੁਣ ਇਹ ਝਗੜਾ ਹੋਇਆ ਕਿਉਂ ਹੈ, ਹੋਇਆ ਕਿਵੇਂ ਹੈ, ਇਹਦੇ ਤੇ ਪੂਰੀ ਜਾਣਕਾਰੀ ਤੁਹਾਨੂੰ ਦਿੰਨੇ ਆ। ਪਰ ਪਹਿਲਾਂ ਇਹ ਕਵਾਂਗੇ ਕਿ ਤੁਸੀਂ ਦੇਖੋ, ਇੱਕ ਪਾਸੇ ਇੱਕ ਵਿਅਕਤੀ ਦੀ ਬਹੁਤ ਦਰਦਨਾਕ ਮੌਤ ਹੋਈ, ਉਹਦੀ ਲਾਸ਼ ਅੰਤਮ ਸੰਸਕਾਰ ਲਈ ਪਈ ਹੈ, ਲੋਕ ਸਾਰੇ ਦੁੱਖ 'ਚ ਨੇ, ਅਫਸੋਸ ਕਰ ਰਹੇ ਨੇ ਔਰ ਜਿਹੜਾ ਪਰਿਵਾਰ ਹੈ ਉਹ ਪੂਰੇ ਦੁੱਖ 'ਚ ਹੈ, ਔਰ ਉੱਥੇ ਜਿਹੜੀ ਇਹ ਘਟਨਾ ਆ ਰਹੀ ਹੈ ਸਾਹਮਣੇ, ਇਹ ਸੱਚਮੁੱਚ ਬਹੁਤ ਸ਼ਰਮਨਾਕ ਕਹੀ ਜਾ ਸਕਦੀ ਹੈ। ਇਹ ਘਟਨਾ ਸੱਚਮੁੱਚ ਇਹ ਸ਼ਰਮਿੰਦਗੀ ਦਿੰਦੀ ਹੈ। ਕੁਝ ਵੀ ਗੱਲ ਹੋਵੇ ਤੇ ਇੱਕ ਪਾਸੇ ਇੱਕ ਪਾਰਟੀ ਦਾ ਸੂਬਾ ਪ੍ਰਧਾਨ ਹੋਵੇ ਰਾਜਾ ਵੜਿੰਗ ਕਾਂਗਰਸ ਪਾਰਟੀ ਦਾ, ਔਰ ਕੀ ਉੱਥੇ ਗੁਰੇਜ਼ ਨਹੀਂ ਕੀਤਾ ਜਾ ਸਕਦਾ ਸੀ? ਕਿਸੇ ਵੀ ਗੱਲ ਦੀ ਤਕਲੀਫ ਹੋਵੇ, ਕਿਸੇ ਵੀ ਗੱਲ ਦਾ ਗੁੱਸਾ ਹੋਵੇ, ਉੱਥੇ ਗੁਰੇਜ਼ ਕੀਤਾ ਜਾ ਸਕਦਾ ਸੀ, ਉੱਥੇ ਟਲਿਆ ਜਾ ਸਕਦਾ ਸੀ। ਇਹ ਇੱਕ ਵਿਅਕਤੀ ਦੀ ਸੰਵੇਦਨਸ਼ੀਲ ਅਕਲ ਦਾ ਪ੍ਰਮਾਣ ਹੁੰਦਾ, ਪਰ ਨਹੀਂ ਟਲੇ। ਹੋਇਆ ਕੀ? ਜੋ ਕਮਲਜੀਤ ਬਰਾੜ ਦੱਸ ਰਿਹਾ, ਰਾਜਾ ਵੜਿੰਗ ਦਾ ਪੱਖ ਉਸ ਤਰ੍ਹਾਂ ਖੁੱਲ ਕੇ ਅਜੇ ਨਹੀਂ ਆ ਸਕਿਆ। ਜੋ ਕਮਲਜੀਤ ਬਰਾੜ ਕਹਿ ਰਿਹਾ ਹੈ, ਉਹ ਚਰਚਾ ਇਹ ਆ ਰਹੀ ਹੈ ਕਿ ਕਿਉਂਕਿ ਰਾਜਾ ਵੜਿੰਗ ਤੇ ਕਮਲਜੀਤ ਬਰਾੜ ਦੀ ਪਹਿਲਾਂ ਤੋਂ ਤਕਰਾਰ ਚੱਲ ਰਹੀ ਹੈ, ਲੁਧਿਆਣੇ ਇੱਕ ਦੂਜੇ ਦੇ ਉਲਟ ਚੋਣ ਵੀ ਲੜੀ ਹੈ, ਤੇ ਕਮਲਜੀਤ ਬਰਾੜ ਕਹਿ ਰਿਹਾ ਕਿ ਇਹਨੇ ਪਹਿਲਾਂ ਮੈਨੂੰ ਉੱਥੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਨੇ ਔਰ ਫਿਰ ਮੈਨੂੰ ਮਿਡਲ ਫਿੰਗਰ ਜਿਹੜੀ ਆ ਉਹ ਦਿਖਾਈ ਹੈ, ਤਾਂ ਫਿਰ ਉਹ ਕਹਿੰਦਾ ਮੈਥੋਂ ਬਰਦਾਸ਼ਤ ਨਹੀਂ ਹੋਇਆ। ਤੇ ਕਮਲਜੀਤ ਬਰਾੜ ਇੱਥੋਂ ਤੱਕ ਕਹਿ ਰਿਹਾ ਕਿ ਕਹਿੰਦਾ ਭਾਵੇਂ ਮੇਰੇ ਕੋਲ ਪਿਸਤੌਲ ਸੀ, ਪਰ ਮੈਂ ਪਿਸਤੌਲ ਨਾਲ ਤਾਂ ਇਹਦਾ ਕੁਝ ਨਹੀਂ ਸੀ ਕਰਨਾ, ਪਰ ਜੇ ਮੇਰੇ ਅੜਿੱਕੇ ਆ ਜਾਂਦਾ ਰਾਜਾ ਵੜਿੰਗ ਤਾਂ ਕਹਿੰਦਾ ਮੈਂ ਰਾਜੇ ਵੜਿੰਗ ਦਾ ਮੁੱਕੀਆਂ ਨਾਲ ਮੂੰਹ ਜ਼ਰੂਰ ਭੰਨਣਾ ਸੀ। ਇਹ ਪੱਖ ਕਈ ਚੈਨਲਾਂ ਦੇ ਉੱਪਰ ਕਮਲਜੀਤ ਬਰਾੜ ਬੋਲ ਰਿਹਾ। ਔਰ ਤੁਸੀਂ ਦੇਖੋ, ਅਸਲ ਕਾਰਨ ਕੀ ਹੈ? ਕਾਰਨ ਉੱਥੇ ਕੋਈ ਨਵੀਂ ਚੀਜ਼ ਨਹੀਂ ਵਾਪਰੀ, ਕਾਰਨ ਪੁਰਾਣਾ ਤਕਰਾਰ ਹੈ। ਤਕਰਾਰ ਕਾਹਦਾ? ਪਹਿਲਾਂ ਤਾਂ ਇੱਕੋ ਪਾਰਟੀਆਂ 'ਚ ਕੰਮ ਕੀਤਾ ਹੋਇਆ ਤੇ ਪਾਰਟੀਆਂ 'ਚ ਕੰਮ ਕਰ ਕਰਦੇ ਰਹਿਣ ਕਰਕੇ ਆ ਕੋਈ ਵਖਰੇਵੇਂ ਬਣ ਜਾਂਦੇ ਨੇ। ਹੁਣ ਜਿਹੜਾ ਕਮਲਜੀਤ ਸਿੰਘ ਬਰਾੜ ਹੈ, ਉਹਦੀ ਜਿਹੜੀ ਸੋਚ ਹੈ ਉਹ ਸਿੱਖਇਜ਼ਮ, ਸਿੱਖੀ ਵੱਲ ਜ਼ਿਆਦਾ ਰੁਚਿਤ ਹੈ। ਰਾਜੇ ਵੜਿੰਗ ਨੇ ਪਿਛਲੇ ਟਾਈਮ 'ਚ ਕੁਝ ਅਜਿਹੇ ਬਿਆਨ ਦਿੱਤੇ ਜਿਨ੍ਹਾਂ ਦੇ ਉੱਪਰ ਕਮਲਜੀਤ ਬਰਾੜ ਜਿਹੜਾ ਉਹ ਵਿਰੋਧ ਕਰਦਾ ਰਿਹਾ। ਕਮਲਜੀਤ ਬਰਾੜ ਇਹ ਵੀ ਕਹਿੰਦਾ ਰਿਹਾ ਕਿ ਰਾਜਾ ਵੜਿੰਗ ਜਿਹੜਾ ਹੰਕਾਰੀ ਬੰਦਾ, ਇਹਦੇ 'ਚ ਆਕੜ ਬੜੀ ਹੈ, ਇਹਦੀ ਜ਼ਬਾਨ ਮਾੜੀ ਹੈ ਔਰ ਇਹ ਚਮਚਾਗਿਰੀ ਕਰਕੇ ਸੀਨੀਅਰ ਲੀਡਰਸ਼ਿਪ ਤੋਂ ਅਹੁਦੇ ਲੈਂਦਾ। ਇਹ ਗੱਲਾਂ ਕਮਲਜੀਤ ਬਰਾੜ ਕਹਿੰਦਾ ਰਿਹਾ, ਪਰ ਰਾਜਾ ਵੜਿੰਗ ਕਹਿੰਦਾ ਰਿਹਾ ਕਿ ਕਮਲਜੀਤ ਬਰਾੜ ਵਰਗੇ ਲੋਕਾਂ ਦੇ ਮੈਂ ਬਹੁਤੇ ਜਵਾਬ ਨਹੀਂ ਦੇਣੇ ਚਾਹੁੰਦਾ। ਤੇ ਨਾਲੇ ਉਹ ਇਹ ਵੀ ਕਹਿੰਦਾ ਰਿਹਾ ਕਿ ਕਮਲਜੀਤ ਬਰਾੜ ਇਹਨਾਂ ਦੇ ਵਿੱਚ ਬਹੁਤ ਸਾਰੀਆਂ ਕਮੀਆਂ ਨੇ, ਘਾਟਾਂ ਨੇ, ਜਿਨ੍ਹਾਂ ਦੇ ਉੱਪਰ ਅਸੀਂ ਜਦੋਂ ਉਂਗਲ ਧਰਦੇ ਹਾਂ ਤਾਂ ਫਿਰ ਇਹਨਾਂ ਨੂੰ ਤਕਲੀਫ ਹੁੰਦੀ ਹੈ। ਪਰ ਉਹ ਜਿਹੜੀ ਪੁਰਾਣੀ ਕੁੜੱਤਣ ਸੀ ਉਹ ਕਿੱਥੇ ਜਾ ਕੇ ਜ਼ਾਹਰ ਹੁੰਦੀ ਹੈ? ਆਮ ਆਦਮੀ ਪਾਰਟੀ ਦੇ ਐਮਐਲਏ ਗੁਰਪ੍ਰੀਤ ਗੋਗੀ ਦੀ ਦਰਦਨਾਕ ਮੌਤ ਦੇ ਅੰਤਮ ਸੰਸਕਾਰ ਤੇ। ਦੇਖੋ, ਉੱਥੇ ਕੁਝ ਵੀ ਹੋਇਆ, ਕੁੜੱਤਣ ਪੁਰਾਣੀ ਸੀ ਭਾਵੇਂ, ਪਰ ਉੱਥੇ ਗੁਰੇਜ਼ ਕਰਨਾ ਚਾਹੀਦਾ ਸੀ ਦੋਨੇ ਧਿਰਾਂ ਨੂੰ। ਪਹਿਲੀ ਗੱਲ, ਜਿਹੜੀ ਇਹ ਘਟਨਾ ਦੀ ਜਾਣਕਾਰੀ ਆ ਰਹੀ ਹੈ, ਇਹ ਉੱਥੇ ਵਾਪਰੀ ਅਸਲ 'ਚ ਕਿੱਦਾਂ ਹੈ, ਇਹ ਜ਼ਿਆਦਾ ਤਾਂ ਪਤਾ ਰਾਜਾ ਵੜਿੰਗ ਤੇ ਕਮਲਜੀਤ ਨੂੰ ਹੀ ਹੈ, ਪਰ ਜਿੱਦਾਂ ਚਰਚਾ ਚ ਆ ਰਿਹਾ ਹੈ ਉਹ ਸ਼ਰਮਨਾਕ ਕਿਹਾ ਜਾ ਸਕਦਾ ਹੈ। ਵੇਖੋ, ਕਮਲਜੀਤ ਬਰਾੜ ਕਹਿੰਦਾ ਕਿ ਉੱਥੇ ਜਦੋਂ ਰਾਜੇ ਵੜਿੰਗ ਹੋਰੀ ਤੇ ਹੋਰ ਕਾਂਗਰਸੀ ਆਗੂ ਆਏ ਤਾਂ ਕਹਿੰਦਾ ਮੈਂ ਜਿਹੜਾ ਗੁਰਪ੍ਰੀਤ ਗੋਗੀ ਮ੍ਰਿਤਕ ਐਮਐਲਏ ਦਾ ਪੁੱਤਰ ਸੀ ਉਹਨੂੰ ਮੈਂ ਜੱਫੀ ਪਾਈ ਹੋਈ ਸੀ ਔਰ ਮੈਂ ਉਹਨੂੰ ਦਿਲਾਸਾ ਦੇ ਰਿਹਾ ਸੀ। ਮੈਂ ਉਹਨੂੰ ਕਹਿ ਰਿਹਾ ਸੀ ਕਿ ਜੇ ਤੂੰ ਹੀ ਐਦਾਂ ਰੋਏਗਾ ਤਾਂ ਫਿਰ ਤੇਰੇ ਮਾਂ ਭੈਣਾਂ ਜਾਂ ਦੂਸਰੇ ਜੀਆਂ ਦਾ ਕੀ ਬਣੇਗਾ, ਤਾਂ ਇਸ ਕਰਕੇ ਤੂੰ ਹੌਸਲਾ ਰੱਖ। ਤਾਂ ਕਹਿੰਦਾ ਓਨੇ ਟਾਈਮ ਨੂੰ ਉੱਥੇ ਜਦੋਂ ਮੈਂ ਦਿਲਾਸਾ ਦੇ ਰਿਹਾ ਸੀ ਤਾਂ ਓਨੇ ਟਾਈਮ ਨੂੰ ਇਹ ਕਾਂਗਰਸੀ ਆਗੂ ਆ ਗਏ ਬਾਕੀ, ਔਰ ਕਹਿੰਦਾ ਵੀ ਮੇਰੇ ਨਾਲ ਤਕਲੀਫ ਇਹ ਹੈ ਵੀ ਮਚੇਵਾ ਹੋ ਗਿਆ, ਜੈਲਸੀ ਹੋ ਗਈ ਕਹਿੰਦਾ ਰਾਜਾ ਵੜਿੰਗ ਨੂੰ ਇਸ ਗੱਲ ਦੀ ਕਿ ਜਿਹੜੇ ਬਾਕੀ ਕਈ ਸੀਨੀਅਰ ਕਾਂਗਰਸੀ ਨੇਤਾ ਸੀਗੇ ਜਿਨ੍ਹਾਂ ਨਾਲ ਮੈਂ ਇਕੱਠੇ ਕੰਮ ਕੀਤਾ, ਉਹਨਾਂ ਨੇ ਮੈਨੂੰ ਬਹੁਤ ਇੱਜ਼ਤ ਸਤਿਕਾਰ ਦੇ ਨਾਲ ਬੁਲਾਇਆ ਤੇ ਮੈਂ ਉਹਨਾਂ ਨੂੰ ਬੁਲਾਇਆ। ਕਹਿੰਦਾ ਬਸ ਇੰਨੀ ਗੱਲ ਤੋਂ ਰਾਜਾ ਵੜਿੰਗ ਨੂੰ ਮਚੇਵਾ ਚੜ੍ਹ ਗਿਆ। ਔਰ ਕਮਲਜੀਤ ਬਰਾੜ ਕਹਿੰਦਾ ਕਿ ਉਸ ਤੋਂ ਬਾਅਦ ਫਿਰ ਇਹਨੇ ਇਹ ਹਰਕਤਾਂ ਕੀਤੀਆਂ। ਕਮਲਜੀਤ ਬਰਾੜ ਕਹਿੰਦਾ ਬਹੁਤ ਛੋਟੀਆਂ ਤੇ ਗਿਰੀਆਂ ਹੋਈਆਂ ਹਰਕਤਾਂ ਕਾਂਗਰਸ ਪ੍ਰਧਾਨ ਦੀਆਂ, ਰਾਜਾ ਵੜਿੰਗ ਦੀਆਂ। ਐਵੇਂ ਕਹਿੰਦਾ ਐਵੇਂ ਤਾਂ ਬਹੁਤ ਛੋਟੇ ਲੋਕ ਵੀ ਨਹੀਂ ਕਰਦੇ। ਕਹਿੰਦਾ ਜਿਵੇਂ ਉਹਨੇ ਮੈਨੂੰ ਉੱਥੇ ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ, ਕਹਿੰਦਾ ਜਿਵੇਂ ਉੱਥੇ ਉਹਨੇ ਮੈਨੂੰ ਗੰਦੇ ਇਸ਼ਾਰੇ ਕੀਤੇ ਨੇ, ਕਹਿੰਦਾ ਇਹ ਤੁਸੀਂ ਦੱਸੋ ਵੀ ਕਿਸੇ ਪਾਰਟੀ ਦੇ ਪ੍ਰਧਾਨ ਦੀਆਂ ਕਰਤੂਤਾਂ ਨੇ? ਵੇਖੋ, ਇਹਦੀ ਸੱਚਾਈ ਕੀ ਹੈ, ਜਿਹੜੇ ਦੋਸ਼ ਕਮਲਜੀਤ ਬਰਾੜ ਲਾ ਰਿਹਾ ਹੈ, ਇਹਦੇ ਬਾਰੇ ਆਪਾਂ ਤਾਂ ਗਰੰਟੀ ਨਾਲ ਨਹੀਂ ਕਹਿ ਸਕਦੇ, ਪਰ ਜੇ ਪਰ ਜੇ ਅੱਧੀ ਵੀ ਸੱਚਾਈ ਹੈ, ਰਾਜਾ ਵੜਿੰਗ ਨੇ ਇੱਕ ਵੀ ਗਾਲ ਕੱਢੀ ਹੈ ਜਾਂ ਕੋਈ ਭੱਦਾ ਗੰਦਾ ਇਸ਼ਾਰਾ ਕੀਤਾ ਹੈ, ਤਾਂ ਸੱਚਮੁੱਚ ਹੀ ਫਿਰ ਇਹ ਸ਼ਰਮਨਾਕ ਗੱਲ ਹੈ। ਸੱਚਮੁੱਚ ਹੀ ਫਿਰ ਇੱਕ ਪਾਰਟੀ ਦਾ ਪ੍ਰਧਾਨ ਲੋਕਾਂ ਨੂੰ ਮੱਤਾਂ, ਇੱਕ ਪਾਰਟੀ ਦੀ ਅਗਵਾਈ, ਪੂਰੇ ਪੰਜਾਬ ਦੀ ਅਗਵਾਈ ਕਰਨ ਦੀਆਂ ਗੱਲਾਂ ਤੇ ਸਹਿਣਸ਼ੀਲਤਾ ਤੇ ਬਰਦਾਸ਼ਤ ਮਾਦਾ ਇੰਨਾ ਘੱਟ ਹੋਵੇ ਤੇ ਬੰਦਾ ਹੋਛਾ ਹੋਵੇ, ਜਿੱਦਾਂ ਦਾ ਦੋਸ਼ ਉਹ ਲਾ ਰਿਹਾ ਕਮਲਜੀਤ ਬਰਾੜ, ਬੰਦਾ ਉਸ ਪੱਧਰ ਦਾ ਜੇ ਹੋਛਾ ਹੋਵੇ, ਜੇ ਹੋਵੇ ਤਾਂ ਫਿਰ ਆਪਣੇ ਆਪ 'ਚ ਬਹੁਤ ਗਲਤ ਗੱਲ ਹੈ ਇਹ। ਵੇਖੋ, ਪਾਰਟੀਆਂ ਦੇ ਕੋਲੇ ਬਹੁਤ ਜ਼ਿਆਦਾ ਸੁਹਿਰਦ ਲੀਡਰਾਂ ਦੀ ਘਾਟ ਹੈਗੀ ਹੈ, ਇਹ 'ਚ ਕੋਈ ਸ਼ੱਕ ਨਹੀਂਗਾ, ਕਿਉਂਕਿ ਜ਼ਿਆਦਾਤਰ ਪਾਰਟੀਆਂ ਦੇ ਵਿੱਚ ਵੱਡੀਆਂ ਪੋਜੀਸ਼ਨਾਂ ਤੇ ਉਹੀ ਬੰਦੇ ਬੈਠੇ ਨੇ ਜਿਹੜੇ ਉਹਨਾਂ ਪਾਰਟੀਆਂ ਦੀਆਂ ਨੀਤੀਆਂ ਤੇ ਵਿਚਾਰਧਾਰਾ ਨਾਲ ਸਹਿਮਤ ਨੇ, ਤੇ ਸਾਰੀਆਂ ਪਾਰਟੀਆਂ ਦੀਆਂ ਜਿਹੜੀਆਂ ਨੀਤੀਆਂ ਨੇ ਉਹ ਉੱਤੋਂ ਜਦੋਂ ਆਪਾਂ ਚੱਜ ਨਾਲ ਘੋਖ ਕਰਦੇ ਆ ਤੇ ਕਾਰਪੋਰੇਟਾਂ ਦੇ ਪੱਖ 'ਚ ਨੇ, ਵੱਡਿਆਂ ਲੋਕਾਂ ਦੇ ਪੱਖ 'ਚ ਨੇ, ਤੇ ਫਿਰ ਜਿਹੜੇ ਉਹਨਾਂ ਨੀਤੀਆਂ ਨਾਲ ਧੜੱਲੇ ਨਾਲ ਖੜ ਜਾਂਦੇ ਨੇ, ਇੱਕ ਤਾਂ ਅਹੁਦੇ ਉਹਨਾਂ ਨੂੰ ਮਿਲਦੇ ਨੇ, ਇੱਕ ਉਹ ਕਿੰਨੀ ਕੁ ਅਮੀਰੀ ਹੈ, ਕਿੰਨਾ ਕੁ ਉਹਨਾਂ ਕੋਲ ਪੈਸਾ ਹੈ, ਕਿੰਨਾ ਕੁ ਉਹ ਫੂਕ ਸਕਦੇ ਨੇ, ਇਹ ਸਾਰਾ ਕੁਝ ਅਹੁਦੇ ਇਸ ਤਰ੍ਹਾਂ ਮਿਲਦੇ ਨੇ। ਕਾਬਲੀਅਤ, ਯੋਗਤਾ, ਇਮਾਨਦਾਰੀ ਵੇਖ ਕੇ ਤਾਂ ਬਹੁਤ ਘੱਟ ਅਹੁਦੇ ਦਿੱਤੇ ਜਾਂਦੇ ਨੇ ਮੇਰੇ ਖਿਆਲ ਨਾਲ, ਜੋ ਮੈਨੂੰ ਜਾਪਦਾ। ਪਰ ਜੋ ਵੀ ਉੱਥੇ ਹੋਇਆ ਇਹ ਗਲਤ ਹੋਇਆ। ਹੁਣ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਵਿੱਚ ਇੱਕ ਪੁਲਿਸ ਐਨਕਾਊਂਟਰ ਕੀਤਾ ਗਿਆ ਤਿੰਨ ਮੁੰਡਿਆਂ ਦਾ। ਇਹ ਐਨਕਾਊਂਟਰ ਹੋਇਆ ਮੁਕਤਸਰ ਦੇ ਪਿੰਡ ਲੁਬਾਣਿਆਂ ਵਾਲੀ ਦੇ ਵਿੱਚ। ਇੱਕ ਕੋਈ ਠੇਕੇਦਾਰ ਹੈ, ਪੁਲਿਸ ਦੱਸਦੀ ਹੈ ਕਿ ਉਹਦੇ ਤੋਂ ਜਿਹੜੇ ਲਾਰੈਂਸ ਗੈਂਗ ਨਾਲ ਜੁੜੇ, ਪੁਲਿਸ ਕਹਿੰਦੀ ਹੈ ਕੁਝ ਵਿਅਕਤੀ ਨੇ, ਤੇ ਲਾਰੈਂਸ ਗੈਂਗ ਨਾਲ ਜੁੜੇ ਉਹਨਾਂ ਵਿਅਕਤੀਆਂ ਨੇ ਕਰੋੜ ਰੁਪਈਏ ਦੀ ਫਰੌਤੀ, ਕਰੋੜ ਰੁਪਈਏ ਦੀ ਉਗਰਾਹੀ ਮੰਗੀ ਸੀ, ਰੰਗਦਾਰੀ ਮੰਗੀ ਸੀ ਠੇਕੇਦਾਰ ਤੋਂ। ਤੇ ਪੁਲਿਸ ਦੱਸਦੀ ਹੈ ਕਿ ਉਹ ਠੇਕੇਦਾਰ ਸੀ ਜਿਹੜਾ, ਉਹਦੇ ਨਾਲ ਹੌਲੀ ਹੌਲੀ ਗੱਲ ਘਟਦੀ ਘਟਦੀ ਪੰਦਰਾਂ ਕੁ ਲੱਖ ਚ ਤੈਅ ਹੋ ਗਈ, ਤੇ ਫਿਰ ਜਿੱਥੇ ਪੈਸੇ ਦੇਣੇ ਸੀ ਉਹ ਥਾਂ ਤੈਅ ਹੋ ਗਈ ਤੇ ਪੁਲਿਸ ਕੋਲ ਗੱਲ ਪਹੁੰਚ ਗਈ, ਤੇ ਉਹ ਕਹਿੰਦੇ ਫਿਰ ਪੁਲਿਸ ਨੇ ਉਹਨਾਂ ਤਿੰਨਾਂ ਨੂੰ ਦਬੋਚਣ ਦੀ ਕੋਸ਼ਿਸ਼ ਕੀਤੀ, ਫਿਰ ਮੁਕਾਬਲਾ ਹੋਇਆ ਤੇ ਮੁਕਾਬਲੇ 'ਚ ਗੋਲੀਆਂ ਚੱਲੀਆਂ। ਪੁਲਿਸ ਕਹਿੰਦੀ ਹੈ ਕਿ ਫਿਰ ਉਹਦੇ ਦਰਮਿਆਨ ਇੱਕ ਜਿਹੜਾ ਉਹ ਗੈਂਗਸਟਰ ਜਾਂ ਬਦਮਾਸ਼ ਹੈ, ਪੁਲਿਸ ਕਹਿੰਦੀ ਉਹਦੇ ਪੈਰ 'ਚ ਗੋਲੀ ਵੱਜੀ ਹੈ ਔਰ ਉਹ ਗ੍ਰਿਫਤਾਰ ਕਰ ਲਏ ਗਏ ਨੇ। ਹੁਣ ਇਹ ਖਬਰ ਦੇ ਦੋ ਪੱਖ ਲੋਕਾਂ 'ਚ ਆਉਂਦੇ ਨੇ। ਪਹਿਲਾ, ਵਾਕਈ ਸੱਚਮੁੱਚ ਗੈਂਗਸਟਰਵਾਦ ਵਧਿਆ ਹੋਇਆ, ਲੁੱਟਾਂ ਖੋਹਾਂ ਵੀ ਵਧੀਆਂ ਹੋਈਆਂ ਨੇ, ਫਰੌਤੀਆਂ ਵਾਰਦਾਤਾਂ ਵੀ ਵਧੀਆਂ ਹੋਈਆਂ ਨੇ।
ਜਵਾਨੀ ਕਾਫੀ ਹੱਦ ਤੱਕ ਜਿਹੜੀ ਵਿਹਲੀ ਬੇਰੁਜ਼ਗਾਰ ਜਵਾਨੀ ਹੈ, ਉਹ ਨਸ਼ਿਆਂ 'ਚ ਵੀ ਗਈ ਹੈ ਤੇ ਗੈਂਗਸਟਰ ਪੁਣੇ ਵੱਲ ਵੀ ਗਈ ਹੈ, ਇਹ ਗੱਲ ਹੈਗੀ ਹੈ। ਪਰ ਦੂਜੇ ਪਾਸੇ ਪੁਲਿਸ ਦੇ ਉੱਪਰ ਇਹ ਵੀ ਦੋਸ਼ ਲੱਗਦੇ ਨੇ ਕਿ ਪੁਲਿਸ ਝੂਠੇ ਪੁਲਿਸ ਐਨਕਾਊਂਟਰ ਵੀ ਕਰਦੀ ਰਹੀ ਹੈ ਤੇ ਕਰਦੀ ਹੈ। ਹੁਣ ਵੀ ਪਿਛਲੇ ਦਿਨੀ ਜਦੋਂ ਪੰਜਾਬ ਦੇ ਤਿੰਨ ਗਰੀਬ ਘਰਾਂ ਦੇ ਮੁੰਡਿਆਂ ਦਾ ਐਨਕਾਊਂਟਰ ਪੰਜਾਬ ਪੁਲਿਸ ਤੇ ਯੂਪੀ ਦੀ ਪੁਲਿਸ ਦੁਆਰਾ ਯੂਪੀ ਦੇ ਪੀਲੀਭੀਤ ਚ ਕੀਤਾ ਗਿਆ, ਉਸ ਤੋਂ ਬਾਅਦ ਵੱਡੇ ਦੋਸ਼ ਲੱਗੇ ਨੇ। ਇੱਥੋਂ ਤੱਕ ਕਿ ਆਮ ਆਦਮੀ ਪਾਰਟੀ ਦਾ ਇੱਕ ਐਮਐਲਏ ਜਿਹਨੇ ਚਿੱਠੀ ਲਿਖੀ ਪੰਜਾਬ ਦੇ ਵਿਧਾਨ ਸਭਾ ਸਪੀਕਰ ਕੁਲਤਾਰ ਸੰਧਵਾਂ ਨੂੰ ਵੀ ਇਹਦੀ ਜਾਂਚ ਕਰੋ, ਇਹ ਪੁਲਿਸ ਐਨਕਾਊਂਟਰ ਝੂਠਾ ਜਾਪਦਾ, ਮੁੰਡੇ ਫੜ ਕੇ ਮਾਰੇ ਜਾਪਦੇ ਆ, ਪਹਿਲਾਂ ਫੜੇ ਗਏ, ਫਿਰ ਕਿਤੇ ਲਗਾਏ ਲਿਜਾਂਦੇ ਗਏ, ਫਿਰ ਮਾਰੇ ਗਏ। ਤੇ ਇਸੇ ਤਰ੍ਹਾਂ ਪਿਛਲੇ ਦਿਨੀ, ਉਸੇ ਦਿਨ ਹੀ ਜਿਸ ਦਿਨ ਉਹ ਐਨਕਾਊਂਟਰ ਹੋਇਆ ਸੀ, ਹਾਈ ਕੋਰਟ ਦੁਆਰਾ ਪੰਜਾਬ ਦੇ ਤਿੰਨ ਪੁਲਿਸ ਅਫਸਰਾਂ ਨੂੰ ਸਜ਼ਾ ਕੀਤੀ ਗਈ। ਝੂਠਾ ਪੁਲਿਸ ਐਨਕਾਊਂਟਰ ਉਹਨਾਂ ਨੇ ਬੱਤੀ ਸਾਲ ਪਹਿਲਾਂ ਕੀਤਾ ਸੀ ਬਾਨਵੇਂ ਚ, ਮੁੰਡੇ ਘਰੋਂ ਚੱਕ ਕੇ ਮਾਰੇ ਸੀ ਦੋ, ਤਾਂ ਉਹਦੇ ਚ ਸਜ਼ਾ ਕੀਤੀ ਗਈ। ਤਾਂ ਹੁਣ ਪੁਲਿਸ ਐਨਕਾਊਂਟਰਾਂ ਦੇ ਉੱਪਰ ਦੋਵੇਂ ਤਰ੍ਹਾਂ ਦੀ ਚਰਚਾ ਜਿਹੜੀ ਆ ਉਹ ਚੱਲਦੀ ਰਹਿੰਦੀ ਹੈ। ਤੁਹਾਨੂੰ ਕੀ ਜਾਪਦਾ, ਤੁਸੀਂ ਆਪਣਾ ਕਮੈਂਟ ਲਿਖ ਦਿਓ। ਹੁਣ ਤੀਸਰੀ ਖਬਰ ਹੈ, ਸੁਖਬੀਰ ਬਾਦਲ ਦਾ ਅਸਤੀਫਾ ਜਿਹੜਾ ਉਹ ਮਨਜ਼ੂਰ ਕਰਨਾ ਪਿਆ, ਕੀਤਾ ਨਹੀਂ, ਕਰਨਾ ਪਿਆ ਅਕਾਲੀ ਦਲ ਨੂੰ। ਕੀਤਾ ਕਿਉਂ? ਇਸ ਕਰਕੇ ਕੀਤਾ ਕਿਉਂਕਿ ਹੁਣ ਅਕਾਲ ਤਖਤ ਸਾਹਿਬ ਸਿੱਧੇ ਰੂਪ ਦੇ ਵਿੱਚ ਸਾਹਮਣੇ ਆ ਕੇ ਕਹਿਣ ਲੱਗ ਪਿਆ ਸੀ ਵੀ ਤੁਸੀਂ ਮੰਨਦੇ ਕਿਉਂ ਨਹੀਂ ਅਕਾਲ ਤਖਤ ਸਾਹਿਬ ਦਾ ਹੁਕਮ? ਅਕਾਲੀ ਦਲ ਦੀ ਸਾਖ ਖਤਮ ਹੋਣ ਦੀ ਕਗਾਰ ਤੇ ਜਾ ਹੀ ਚੁੱਕੀ ਹੈ, ਤਾਂ ਫਿਰ ਮੰਨਣਾ ਪਿਆ। ਤਾਂ ਉਸ ਤੋਂ ਬਾਅਦ ਜਿਹੜੇ ਇੱਕ ਨਿਹੰਗ ਸਿੰਘ ਰਾਜਾ ਰਾਜ ਸਿੰਘ ਨੇ, ਉਹਨਾਂ ਨੇ ਸਿੱਧਾ ਕਿਹਾ, ਉਹ ਕਹਿੰਦਾ ਸੁਖਬੀਰ ਬਾਦਲ ਹੁਣ ਫਿਰ ਜਿੱਦਾਂ ਦੇ ਬਿਆਨ ਦੇ ਰਿਹਾ, ਉਹ ਕਹਿੰਦਾ ਸੁਖਬੀਰ ਬਾਦਲ ਦੀ ਮਾਰੀ ਗਈ ਮੱਤ। ਰਾਜਾ ਰਾਜ ਸਿੰਘ ਕਹਿੰਦਾ ਸੁਖਬੀਰ ਬਾਦਲ ਮੈਨੂੰ ਤਾਂ ਲੱਗਦਾ ਨਹਾਉਂਦਾ ਨੂੰਦਾ ਵੀ ਨਹੀਂ। ਰਾਜਾ ਰਾਜ ਸਿੰਘ ਕਹਿੰਦਾ ਮੈਨੂੰ ਲੱਗਦਾ ਵੀ ਸੁਖਬੀਰ ਬਾਦਲ ਨੂੰ ਪਾਗਲਖਾਨੇ ਛੱਡਣਾ ਚਾਹੀਦਾ। ਇਹ ਗੱਲਾਂ ਰਾਜਾ ਰਾਜ ਸਿੰਘ ਖਾਲਸਾ ਨੇ ਆਖੀਆਂ ਨੇ। ਸੁਖਬੀਰ ਬਾਦਲ ਹੋਰਾਂ ਦੇ ਉੱਪਰ, ਅਕਾਲੀ ਦਲ ਦੇ ਉੱਪਰ ਚੁਫੇਰਿਓਂ ਇਹ ਸਵਾਲ ਉੱਠਦੇ ਨੇ ਬਈ ਅਕਾਲੀ ਦਲ ਪਿਛਲੇ ਟਾਈਮ ਤੋਂ ਜੇ ਲੋਕਾਂ ਦੀਆਂ ਨਜ਼ਰਾਂ 'ਚ ਖਤਮ ਹੋਇਆ, ਕਿਸੇ ਇੱਕ ਬੰਦੇ ਦੀਆਂ ਨਹੀਂ, ਕਰੋੜਾਂ ਲੋਕਾਂ ਦੀਆਂ ਨਜ਼ਰਾਂ 'ਚ ਗਿਰਿਆ ਡਿੱਗਿਆ, ਤਾਂ ਅਕਾਲੀ ਦਲ ਦੇ ਲੀਡਰਾਂ ਦੀਆਂ ਗਲਤੀਆਂ ਸੀ, ਖਾਸ ਕਰ ਸੁਖਬੀਰ ਬਾਦਲ ਦੀ ਜਿਹੜੀ ਅਗਵਾਈ ਸੀ, ਉਹ ਅਗਵਾਈ ਨੇ ਬੇੜਾ ਗਰਕ ਕੀਤਾ। ਇਹ ਗੱਲ ਚੁਫੇਰਿਓਂ ਉੱਠਦੀ ਹੈ, ਪਰ ਅੱਜ ਤੱਕ ਇਹਦਾ ਪੂਰਾ ਪਤਾ ਅਕਾਲੀ ਦਲ ਨੂੰ, ਸੁਖਬੀਰ ਬਾਦਲ ਹੋਰਾਂ ਨੂੰ ਸ਼ਾਇਦ ਨਹੀਂ ਲੱਗਿਆ। ਪਰ ਲੋਕਾਂ ਦੇ ਅੰਦਰ ਇਹ ਗੱਲ ਹੈ, ਹੁਣ ਜਦੋਂ ਅਕਾਲ ਤਖਤ ਦੇ ਉੱਪਰ ਗੁਨਾਹ ਮੰਨੇ ਨੇ, ਸਜ਼ਾ ਵੀ ਹੋਈ ਹੈ, ਉਸ ਤੋਂ ਬਾਅਦ ਫੇਰ ਸੁਖਬੀਰ ਬਾਦਲ ਨੇ ਕਹਿਤਾ ਵੀ ਅਸੀਂ ਗੁਨਾਹ ਕੀਤੇ ਨਹੀਂ ਸੀ, ਉਹ ਤੇ ਮੈਂ ਗੱਲ ਖਤਮ ਕਰਨ ਲਈ ਅਕਾਲ ਤਖਤ ਸਾਹਿਬ ਤੇ ਮੰਨ ਲਏ, ਵਰਨਾ ਜਦੋਂ ਕੋਟਕਪੂਰਾ ਗੋਲੀ ਚੱਲੀ ਹੈ ਤੇ ਮੈਂ ਤਾਂ ਪੰਜਾਬ 'ਚ ਹੀ ਨਹੀਂ ਸੀ। ਮਤਲਬ ਜਿਹੜੇ ਗੁਨਾਹ ਕਬੂਲੇ, ਜਿਨ੍ਹਾਂ ਦੀ ਸਜ਼ਾ ਵੀ ਭੁਗਤ ਲਈ, ਉਹਨਾਂ ਤੇ ਫੇਰ ਸਫਾਈਆਂ ਜਾਂ ਪਲਟੀਆਂ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਪੰਜਾਬ ਦੇ ਜਿਹੜੇ ਲੋਕ ਨੇ, ਉਹ ਇਹ ਸਾਰਾ ਕੁਝ ਧਿਆਨ ਨਾਲ ਵੇਖਦੇ ਨੇ, ਟਿਕ ਟਿਕੀ ਲਾ ਕੇ ਵੇਖਦੇ ਨੇ। ਔਰ ਚੌਥੀ ਖਬਰ ਜਿਹੜੀ ਹੈ ਉਹ ਹੈ ਕਿਸਾਨ ਮੋਰਚੇ ਦੀ ਏਕਤਾ ਨੂੰ ਲੈ ਕੇ। ਬੀਤੇ ਦਿਨੀ ਤੁਹਾਨੂੰ ਪਤਾ ਹੈ ਕਿ ਜਿਹੜਾ ਸੰਯੁਕਤ ਕਿਸਾਨ ਮੋਰਚਾ ਭਾਰਤ ਹੈ, ਐਸਕੇਐਮ ਹੈ, ਉਹ ਖਨੌਰੀ ਬਾਰਡਰ ਗਿਆ ਸੀਗਾ। ਉੱਥੇ ਜਾ ਕੇ ਉਹਨਾਂ ਏਕਤਾ ਦੀ ਪੇਸ਼ਕਸ਼ ਕੀਤੀ ਸੀ, ਇੱਕ ਏਕਤਾ ਮਤਾ ਉੱਥੇ ਦਿੱਤਾ ਸੀ ਔਰ ਕਿਹਾ ਸੀਗਾ ਕਿ ਇਹਦੇ ਉੱਪਰ ਏਕਤਾ ਕਰਨ ਦੇ ਲਈ ਪਟਿਆਲੇ ਮੀਟਿੰਗ ਪੰਦਰਾਂ ਤਰੀਕ ਨੂੰ ਕਰੀਏ। ਤਾਂ ਉਸ ਤੋਂ ਬਾਅਦ ਖਨੌਰੀ ਬਾਰਡਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਜਿਹੜੀਆਂ ਜਥੇਬੰਦੀਆਂ ਉੱਥੇ ਅਗਵਾਈ ਕਰ ਰਹੀਆਂ ਉਹਨਾਂ ਨੇ ਉਹਨਾਂ ਨੇ ਪਟਿਆਲੇ ਵਾਲੀ ਮੀਟਿੰਗ 'ਚ ਆਉਣ ਤੋਂ ਨਾ ਕਰ ਦਿੱਤੀ ਹੈ। ਉਹ ਕਹਿੰਦੇ ਇੱਥੇ ਆਉਣ ਦਾ ਸਾਡੇ ਕੋਲ ਵਕਤ ਨਹੀਂ ਹੈ, ਸਮਾਂ ਨਹੀਂ ਹੈ। ਔਰ ਜਿਹੜੀਆਂ ਐਸਕੇਐਮ ਦੀਆਂ ਜਥੇਬੰਦੀਆਂ ਜੇ ਉਹ ਸਹਿਯੋਗ ਦੇਣਾ ਚਾਹੁੰਦੀਆਂ ਨੇ ਫਿਰ ਉਹ ਇੱਥੇ ਆ ਜਾਣ ਤੇ ਖਨੌਰੀ ਮੀਟਿੰਗ ਕਰ ਲਈਏ। ਤੇ ਉਹ ਕਹਿੰਦੇ ਅਸੀਂ ਬੇਨਤੀ ਕਰਦੇ ਇੱਥੇ ਆ ਜਾਓ। ਪਰ ਦੂਜੀਆਂ ਜਥੇਬੰਦੀਆਂ ਦੇ ਅੰਦਰੋਂ, ਐਸਕੇਐਮ ਦੀਆਂ ਜਥੇਬੰਦੀਆਂ ਦੇ ਅੰਦਰੋਂ ਜੋ ਘੁਸਰ ਮੁਸਰ ਸੁਣਨ ਨੂੰ ਮਿਲ ਰਹੀ ਹੈ, ਜੋ ਜੋ ਚੀਜ਼ਾਂ ਨਿਕਲ ਕੇ ਆ ਰਹੀਆਂ ਨੇ, ਉਹ ਇਹ ਹੈ ਕਿ ਉਹ ਜਥੇਬੰਦੀਆਂ ਇੰਜ ਸੋਚਣ ਲੱਗੀਆਂ ਨੇ ਕਿ ਜਿੰਨਾ ਅਸੀਂ ਖੁੱਲਾ ਦਿਲ ਕਰਕੇ, ਫਰਾਖ ਦਿਲੀ ਕਰਕੇ ਤੇ ਉੱਥੇ ਗਏ ਆ ਆਪ, ਉਹਦੀ ਕਦਰ ਉੱਥੋਂ ਵਾਲੇ ਸਾਥੀ ਸ਼ਾਇਦ ਕਰਨਾ ਨਹੀਂ ਚਾਹੁੰਦੇ। ਪਤਾ ਨਹੀਂ ਉਹਨਾਂ ਦੀ ਕੀ ਮਜਬੂਰੀ ਹੈ ਵੀ ਜਿੰਨੀ ਵਾਰ ਵੀ ਪਹਿਲਾਂ ਅਸੀਂ ਏਕਤਾ ਕਰਨ ਦੀ ਕੋਸ਼ਿਸ਼ ਕੀਤੀ, ਐਸਕੇਐਮ ਵਾਲੀਆਂ ਜਥੇਬੰਦੀਆਂ ਦੇ ਅੰਦਰ ਇਹ ਚਰਚਾ ਹੈ ਕਿ ਉਨੀ ਵਾਰ ਹੀ ਉਹ ਪਿੱਛੇ ਹਟ ਜਾਂਦੇ ਨੇ। ਹੁਣ ਪਟਿਆਲੇ ਅਸੀਂ ਮੀਟਿੰਗ ਦਾ ਸੱਦਾ ਦੇ ਕੇ ਆਏ ਆ, ਉੱਥੋਂ ਪਟਿਆਲਾ ਇੱਕ ਘੰਟੇ ਦਾ ਰਾਹ ਮਸਾਂ, ਤਾਂ ਦੋਵਾਂ ਇੱਕ ਖਨੌਰੀ ਤੋਂ ਤੇ ਇੱਕ ਸ਼ੰਭੂ ਤੋਂ ਇੱਕ ਇੱਕ ਆਗੂ ਵੀ ਸਲਾਹ ਕਰਕੇ ਸਾਰਿਆਂ ਨਾਲ ਦੋ ਆਗੂ ਆ ਜਾਣ ਤਾਂ ਮੀਟਿੰਗ ਹੋ ਸਕਦੀ ਹੈ। ਉੱਥੇ ਉਹ ਐਸਕੇਐਮ ਵਾਲੇ ਕਹਿ ਰਹੇ ਨੇ ਵੀ ਖਨੌਰੀ ਤੇ ਸ਼ੰਭੂ, ਉਹ ਦੱਸਦੇ ਨੇ ਕਿ ਦੋਵਾਂ ਫੋਰਮਾਂ ਦੀਆਂ ਕਾਫੀ ਸਾਰੀਆਂ ਜਥੇਬੰਦੀਆਂ ਹੈ, ਤੀਹ ਪੈਂਤੀ, ਤਾਂ ਉਹ ਤੀਹ ਪੈਂਤੀ ਜਥੇਬੰਦੀਆਂ ਦੇ ਸਾਰੇ ਲੀਡਰ ਉੱਥੇ ਅਗਵਾਈ ਕਰ ਹੀ ਰਹੇ ਨੇ। ਜੇ ਦੋ ਲੀਡਰ ਸਾਰਿਆਂ ਨਾਲ ਮੀਟਿੰਗ ਕਰਕੇ ਤੇ ਆਪਣੀ ਜੋ ਉਹਨਾਂ ਦੀ ਸਲਾਹ ਬਣੇ ਉਹ ਲੈ ਕੇ ਇੱਥੇ ਮੀਟਿੰਗ 'ਚ ਆ ਜਾਣ ਤਾਂ ਆ ਸਕਦੇ ਨੇ। ਪਰ ਕਿਤੇ ਨਾ ਕਿਤੇ ਐਸਕੇਐਮ ਦੇ ਅੰਦਰ ਇੱਕ ਘੁਸਰ ਮੁਸਰ ਹੋ ਰਹੀ ਹੈ ਕਿ ਆਨਾ ਕਾਨੀ ਜਿਹੜੀ ਹੈ ਉਹ ਕਰਨ ਦੀ ਕੋਸ਼ਿਸ਼ ਹੈ ਏਕਤਾ ਤੋਂ, ਔਰ ਇਹਦਾ ਕਾਰਨ ਕੀ ਹੈ ਉਹ ਕਹਿੰਦੇ ਸਾਨੂੰ ਅੱਜ ਤੱਕ ਪਤਾ ਨਹੀਂ ਲੱਗਿਆ। ਬਾਕੀ ਮੈਨੂੰ ਜੋ ਲੱਗਦਾ ਹੈ, ਮੈਨੂੰ ਲੱਗਦਾ ਹੈ ਕਿ ਡੱਲੇਵਾਲ ਸਾਹਿਬ ਹੋਰਾਂ ਦੀ ਸਿਹਤ ਬਹੁਤ ਨਾਜ਼ੁਕ ਹੋ ਚੁੱਕੀ ਹੈ। ਜਿਹੜੀਆਂ ਜਥੇਬੰਦੀਆਂ ਉੱਥੇ ਲੜਾਈ ਲੜ ਰਹੀਆਂ ਨੇ ਤੇ ਜਿਹੜੀਆਂ ਐਸਕੇਐਮ 'ਚ ਵੱਖਰੀ ਲੜਾਈ ਲੜ ਰਹੀਆਂ, ਮੈਨੂੰ ਲੱਗਦਾ ਏਕਾ ਹੋਣਾ ਚਾਹੀਦਾ। ਦੋਨਾਂ ਧਿਰਾਂ ਨੂੰ ਆਪੋ ਆਪਣੀਆਂ ਸ਼ਰਤਾਂ, ਮੰਗਾਂ, ਡਿਮਾਂਡਾਂ ਥੋੜਾ ਟਾਈਮ ਸਾਈਡ ਤੇ ਕਰ ਦੇਣੀਆਂ ਚਾਹੀਦੀਆਂ ਨੇ। ਵਕਤ ਵੀ ਕੋਈ ਚੀਜ਼ ਹੁੰਦਾ ਨਾ, ਵਕਤ ਦੀ ਮੰਗ, ਵਕਤ ਦੀ ਨਜ਼ਾਕਤ ਵੀ ਤਾਂ ਕੋਈ ਚੀਜ਼ ਹੁੰਦੀ ਹੈ ਨਾ। ਬਹੁਤ ਦੁਨੀਆ ਦੇ ਵੇਖੋ, ਸਾਡੇ ਗੁਰੂ ਗੋਬਿੰਦ ਸਿੰਘ ਸਾਹਿਬ ਸੀ, ਬਹੁਤ ਮਹਾਨ ਗੁਰੂ ਵੀ ਨੇ ਔਰ ਬਹੁਤ ਮਹਾਨ ਫੌਜਾਂ ਦੇ ਜਰਨੈਲ ਵੀ ਹੋ ਰਹੇ ਨੇ, ਅਗਵਾਈ ਕਰਦੇ ਰਹੇ ਨੇ।
ਕਿਸੇ ਟਾਈਮ ਆ ਕੇ ਜਿਹੜੇ ਪਹਾੜੀ ਰਾਜੇ ਰਾਜੇ ਸੀ, ਲੋਕਾਂ ਨਾਲ ਉਹ ਵੀ ਧੱਕੇ ਕਰਦੇ ਰਹੇ, ਲੋਕਾਂ ਨਾਲ ਗਲਤ ਵੀ ਚੱਲਦੇ ਰਹੇ ਤੇ ਉਹਨਾਂ ਦੀਆਂ ਨੀਤੀਆਂ ਨਾਲ ਗੁਰੂ ਜੀ ਸਹਿਮਤ ਵੀ ਨਹੀਂ ਸੀ, ਉਹਨਾਂ ਦੀ ਸੋਚ ਨਾਲ ਗੁਰੂ ਜੀ ਸਹਿਮਤ ਨਹੀਂ ਸੀ। ਗੁਰੂ ਜੀ ਉਹਨਾਂ ਨੂੰ ਰਾਜ ਕਰਨ ਵਾਲੇ ਰਾਜੇ ਸਰਕਾਰਾਂ ਦੇ ਰੂਪ ਚ ਮੰਨਦੇ ਸੀ, ਗੁਰੂ ਜੀ ਉਹਨਾਂ ਨੂੰ ਸਿਆਸੀ ਮੰਨਦੇ ਸੀ। ਪਰ ਪਹਾੜੀ ਰਾਜਿਆਂ ਨਾਲ ਵੀ ਇੱਕ ਜਗ੍ਹਾ ਤੇ ਆ ਕੇ ਸਮਝੌਤਾ ਕਰਕੇ ਲੜਨ ਦੀ ਕੋਸ਼ਿਸ਼ ਕੀਤੀ। ਭਾਵੇਂ ਉਹ ਬਾਅਦ ਦੇ ਵਿੱਚ ਉਸ ਤਰੀਕੇ ਨਾਲ ਨਹੀਂ ਖੜੇ, ਪਰ ਗੁਰੂ ਜੀ ਨੇ ਵਕਤ ਦੇ ਹਾਲਾਤ ਨੂੰ, ਨਜ਼ਾਕਤ ਨੂੰ ਦੇਖਦਿਆਂ ਬੜੇ ਕਮਾਲ ਦੀ ਰਣਨੀਤੀ ਦੇ ਨਾਲ ਫੈਸਲੇ ਲਏ ਨੇ। ਇਸੇ ਤਰ੍ਹਾਂ ਮੈਨੂੰ ਲੱਗਦਾ ਕਿ ਵਕਤ ਕੋਈ ਬਹੁਤ ਵੱਡੀ ਚੀਜ਼ ਹੁੰਦਾ, ਤਾਂ ਉਹਨੂੰ ਵੇਖਦਿਆਂ ਛੋਟੀਆਂ ਗੱਲਾਂ ਨੂੰ ਪਾਸੇ ਰੱਖ ਕੇ ਵੱਡੀ ਲੜਾਈ ਨੂੰ ਮੁੱਖ ਰੱਖ ਕੇ ਫੈਸਲੇ ਲਏ ਜਾਣੇ ਚਾਹੀਦੇ ਨੇ। ਬਾਕੀ ਦੋਵੇਂ ਥਾਵਾਂ ਤੇ ਸ਼ੰਭੂ, ਖਨੌਰੀ ਔਰ ਇੱਧਰ ਤੀਜਾ ਐਸਕੇਐਮ ਦੇ ਆਗੂ ਜਿਹੜੇ ਨੇ, ਉਹ ਬਹੁਤ ਸਿਆਣੇ ਨੇ, ਬਹੁਤ ਸਮਝਦਾਰ ਨੇ। ਚਲੋ ਸਾਡੇ ਨਾਲੋਂ ਤਾਂ ਕਈ ਗੁਣਾ ਸਿਆਣੇ ਨੇ, ਇਹ ਤਾਂ ਮੈਂ ਕਹਿ ਹੀ ਸਕਦਾ। ਬਹੁਤ ਮਿਹਰਬਾਨੀ।